ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਆਪਾਂ ਇੱਕ ਹੀਰਾ ਲੱਭਿਆ, ਗਿਣਤੀ ਦੇ ਘੰਟੇ ਚੱਲਿਆ। ਜਿਹੜੇ ਭਰਾ ਕਮਰਸ਼ੀਅਲ ਕੰਮ ਕਰਦੇ ਆ, ਉਹਨਾਂ ਵਾਸਤੇ ਸੋਨਾਲੀਕਾ ਸੱਤ ਸੌ ਤੀਹ ਡੀ I ਦੋ ਸਿਲੰਡਰ। ਤੇ ਬਾਕੀ ਦੀ ਜਾਣਕਾਰੀ ਆਪਾਂ ਕੁਲਵੀਰ ਤੋਂ ਲੈ ਲੈਂਦੇ ਹਾਂ। ਕੁਲਵੀਰ, ਕੀ ਹਾਲ ਚਾਲ ਹੈ ਬਾਈ?
ਠੀਕ ਠਾਕ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਨਵੇਂ ਸਾਲ ਦੀਆਂ ਸਾਰੇ ਭਰਾਵਾਂ ਨੂੰ ਲੱਖ ਲੱਖ
ਵਧਾਈਆਂ। ਤੇ ਇਹਦੀ ਕੀ ਸਟੋਰੀ ਹੈ ਫਿਰ?
ਇਹਦੇ ਤੂੰ ਦੱਸ ਹੀ ਦਿੱਤਾ ਹੈਂਡ ਵਿੱਚ ਸਾਰਾ ਕੁਝ।
ਹੂੰ ਬਾਕੀ ਨਵੇਂ ਤੇ ਹੂੰ ਹਾਰ ਇਹਦਾ ਫਿਰ ਦੇ ਦੇਗਾ?
ਜਮੀ ਨਵਾਂ ਹੈ, ਨਵਾਂ ਹੈ, ਬਸ ਗੱਲਾਂ ਬਾਹਲਾ ਕੁਝ ਕਹਿਣ ਦੀ ਲੋੜ ਹੀ ਨਹੀਂ। ਹਾਰ ਦੇ ਦਿਆਂਗੇ, ਦੇ ਦਿਆਂਗੇ। ਇੱਕ ਹਾਰ ਦੇ ਨਾਲ ਇੱਕ ਆਫਰ ਹੈ ਇਹਦੇ ਚ।
ਹੂੰ ਅੱਛਾ,
ਆਹ ਕੱਲੇ ਆਹ ਦੇਖ ਲਾ, ਆਹ ਦੋ ਨਾਟੀ ਖੁੱਲੇ ਫਿਲਟਰਾਂ ਵਾਲੇ, ਆਹ ਦੇਖ ਲਾ, ਉਵੇਂ ਕੰਪਨੀ ਦੇ ਸਾਰਾ ਰੰਗ ਰੰਗ ਸਾਰਾ ਨਾਲ ਦਾ, ਠੀਕ ਹੈ ਨਾ?
ਹੂੰ ਹੂੰ ਬਿਲਕੁਲ ਬਾਈ। ਹੂੰ
ਤੇ ਸਾਰਾ ਕੁਝ ਨਾਲ ਦਾ, ਰੰਗ ਰੰਗ ਵਾਲੀ ਤਾਂ ਗੱਲ ਹੀ ਛੱਡ ਦੇ, ਉਹ ਤਾਂ ਬਾਹਲੀ ਦੂਰ ਦੀਆਂ ਗੱਲਾਂ।
ਹੂੰ ਅੱਛਾ ਅੱਛਾ।
ਹਾਂ, ਤੇ ਗਿਣਤੀ ਦੇ ਘੰਟੇ ਚੱਲਿਆ,
ਤੇ ਇਹ ਚੱਲਿਆ ਪੰਜ ਛੇ ਸੌ ਘੰਟਾ ਚੱਲਿਆ ਹਨਾ?
ਬਸ ਸਾਢੇ ਪੰਜ ਸੌ ਘੰਟਾ ਚੱਲਿਆ ਹੋਊਗਾ।
ਅੱਛਾ।
ਹਾਂ,
ਲਓ ਵੀ ਦੋਸਤੋ, ਇਹ ਸਾਢੇ ਪੰਜ ਸੌ ਛੇ ਸੌ ਘੰਟਾ ਚੱਲਿਆ ਟਰੈਕਟਰ ਹੈ। ਬਾਕੀ ਇਹ ਟਰੈਕਟਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਆਪਣੀ ਵੀ ਹੈ। ਆਪਾਂ ਵੀਡੀਓ ਕੁਲਵੀਰ ਦੀਆਂ ਬਹੁਤ ਪਾਉਣੇ ਆ, ਜ਼ਿੰਮੇਵਾਰੀ ਆਪਣੀ ਹੈ ਕਿਉਂਕਿ ਟਰੈਕਟਰ ਇਹ ਆਪਣੀ ਰਿਸ਼ਤੇਦਾਰੀ ਚੋਂ ਆਇਆ ਹੋਇਆ ਹੈ। ਫੁੱਲ ਪਲੱਜ ਟਰੈਕਟਰ ਦੀ ਜਿਹੜੀ ਕੰਡੀਸ਼ਨ ਹੈ, ਰੁਪਈਏ ਦੀ ਰੁਪਈਆ ਕੰਡੀਸ਼ਨ ਹੈਗੀ ਹੈ ਕੁਲਵੀਰ ਇਹਦੀ, ਹੈ ਨਾ?
ਰੁਪਈਆ ਕਿਹਦਾ ਨਵਾਂ ਯਾਰ ਬਾਈ, ਪਹਿਲਾਂ ਹੀ ਬੋਲਿਆ, ਇਹਦਾ ਇਕੱਲੇ ਹਾਰ ਦੀ ਘਾਟ।
ਨਵਾਂ ਹੈ ਹਨਾ? ਹੂੰ ਬਿਲਕੁਲ।
ਆਹ ਦੇਖ ਉਰੇ ਅੱਖ ਤੈਨੂੰ ਹੋਰ ਚੀਜ਼ ਦਿਖਾ ਮੈਂ, ਇੱਥੇ ਕੰਪਨੀ ਦਾ ਉਹਨੂੰ ਸਟicker ਲੱਗਿਆ ਹੋਇਆ ਨਵੇਂ ਦੇ, ਉਵੇਂ ਹੀ ਪਿਆ, ਉਵੇਂ ਹੀ ਪਿਆ।
ਅੱਛਾ। ਹੂੰ ਅੱਛਾ, ਉਵੇਂ ਹੀ ਪਿਆ ਹਨਾ? ਹੂੰ
ਇੱਕ ਇੱਥੇ ਹੈ, ਚਲ ਧੋ ਧਾ ਕੇ ਉੱਤੋਂ ਲਾ ਜਾਂਦਾ, ਇੱਕ ਇੱਥੇ ਹੁੰਦਾ ਸਟicker, ਉਹ ਵੀ ਉਵੇਂ ਪਿਆ।
ਹੂੰ ਉਵੇਂ ਪਿਆ।
ਤੇ ਬਾਈ ਜਿਹੜਾ ਪੈਰਾਂ ਵਾਲੇ ਥਾਂ ਦਾ ਇੱਥੇ ਨਾ ਚੜ੍ਹਦਿਆਂ ਕਰਕੇ ਇੱਥੋਂ ਮਾੜਾ ਜਿਹਾ ਵੀ ਇੱਥੇ ਮੈਟ ਨਹੀਂ ਪਾਇਆ ਬੰਦੇ ਨੇ, ਤੇ ਇਹਦਾ ਤਾਂ ਕਰਕੇ ਇੱਥੋਂ ਰੰਗ ਲੈ ਗਿਆ।
ਹੂੰ ਹੂੰ
ਇਹਦਾ ਯਾਰ ਆਮ ਗੱਲ ਹੈ, ਇਹਦਾ ਹਰੇਕ ਦੇ ਰਹਿੰਦਾ।
ਆਮ ਗੱਲ, ਇਹ ਤਾਂ ਹਰੇਕ ਦੀ ਲੈਂਦੇ ਹੀ ਲੈਂਦਾ ਹੈ, ਜਿਹਦੇ ਮੈਟ ਨਹੀਂ ਲੈਂਦੇ ਹੀ ਹੈ।
ਨਵੀਂ ਬੈਟਰੀ ਹੈ ਢਿੱਲੋਂ।
ਅੱਛਾ।
ਤੇ ਇੱਕ ਆਫਰ ਇਹਦੇ ਨਾਲ ਪਤਾ ਕੀ ਹੈ ਵੱਡਾ, ਸਭ ਤੋਂ ਵੱਡਾ ਆਫਰ ਹੈ ਇਹਦੇ ਨਾਲ ਵੀ ਇਹਦਾ ਆਪਾਂ ਨਾਲ ਬੀਮਾ ਦੇਵਾਂਗੇ,
ਹੂੰ ਹੂੰ ਸਾਲ ਦਾ ਬੀਮਾ।
ਬੀਮਾ ਫੁੱਲ ਬੀਮਾ ਇਹਦਾ, ਫੁੱਲ ਬੀਮਾ।
ਅੱਛਾ, ਫੁੱਲ ਬੀਮਾ, ਫੁੱਲ ਬੀਮਾ ਕਿੰਨੇ ਕੁ ਦਾ ਹੋਊ ਫੁੱਲ ਬੀਮਾ ਕੁਲਵੀਰ ਇਹਦਾ?
ਤੇ ਦੂਜੀ ਗੱਲ ਇਹ ਹੈ, ਇਹਦਾ ਬਾਰਾਂ ਹਜ਼ਾਰ ਦਾ ਹੁੰਦਾ ਬਾਈ, ਦਸ ਬਾਰਾਂ ਹਜ਼ਾਰ ਰੁਪਏ ਦਾ ਉਹ ਉੱਡ ਗਿਆ।
ਬਾਰਾਂ ਹਜ਼ਾਰ ਦਾ ਸਿੱਧਾ ਉਹੀ ਉਹੀ ਉੱਡ ਗਿਆ ਫਿਰ ਹਨਾ? ਹੂੰ ਨਗਦ ਕੈਸ਼ ਦਾ ਹੈ।
ਦੂਜੀ ਗੱਲ ਇਹ ਨਗਦ ਕੈਸ਼ ਦਾ
ਹੂੰ
ਵੀ ਨਹੀਂ ਜਾਂ ਜਿਹੜੇ ਯਾਰ ਅੱਜ ਪੈਂਤੀ ਨੰਬਰ ਫਾਰਮ ਹੈ, ਉਹ ਵੀ ਵੱਡੀ ਖਾਸ ਗੱਲ ਨਹੀਂ ਹੁੰਦੀ, ਪਰ ਆਪਾਂ ਤਾਂ ਦੱਸਦੇ ਵੀ ਇਹ ਨਗਦਾਂ ਦਾ ਟਰੈਕਟਰ।
ਉਹਨਾਂ ਝਾਂਜੇ ਪੈਣ ਦੀ ਲੋੜ ਹੀ ਨਹੀਂ ਇਹ ਚ,
ਮੈਂ ਕਹਿਣਾ ਆਓ ਤੇ ਲੈ ਜਾਓ, ਤੇ ਬੀਮਾ ਹੋਇਆ ਹੋਇਆ ਤੇ ਤਿੰਨ ਦਿਨਾਂ ਚ ਨਾ ਕਰੋ ਤੇ ਮਾਲਕ ਬਣੋ ਟਰੈਕਟਰ। ਜੇ ਲੋਨ ਕਰਾਉਣਾ ਤਾਂ ਤਿੰਨ ਤੋਂ ਸਵਾ ਤਿੰਨ ਲੱਖ ਰੁਪਏ ਤੇ ਲੋਨ ਵੀ ਹੋ ਜਾਊਗਾ।
ਮਾਲਕ ਬਣ ਜਾਓ ਹਨਾ। ਹੂੰ ਇੰਨਾ ਲੋਨ ਹੋ ਜੂ, ਸਿਬਲ ਸਕੋਰ ਚੰਗਾ ਚਾਹੀਦਾ ਬੰਦੇ ਦਾ ਨਾ।
ਇਹਨਾਂ ਨੂੰ ਸਿਬਲ ਸਕੋਰ ਚੰਗਾ ਚਾਹੀਦਾ, ਮਾੜੇ ਸਕੋਰ ਤੇ ਨਹੀਂ ਹੁੰਦਾ ਵੀਰੇ, ਉਹ ਮੈਂ ਪਹਿਲਾਂ ਦੱਸ ਦਿੰਦਾ।
ਹੂੰ ਹੂੰ ਬਿਲਕੁਲ ਨਹੀਂ ਹੁੰਦਾ। ਹੂੰ ਹਾਂ।
ਠੀਕ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਬਠਿੰਡਾ ਨੰਬਰ ਆ ਗਿਆ, ਤਿੰਨ ਪੈਂਹਠ ਡਿਮਾਂਡ ਹੈ, ਤਿੰਨ ਪੰਤਾਲੀ।
ਹੂੰ ਤਿੰਨ ਬਠਿੰਡਾ ਨੰਬਰ ਆ, ਤਿੰਨ ਪੈਂਹਠ ਡਿਮਾਂਡ ਹੈ, ਫੇਰ ਤਿੰਨ ਪੰਤਾਲੀ। ਲਓ ਵੀ ਦੋਸਤੋ, ਇਹ ਚ ਨੰਬਰ ਹੈ ਜਿਹੜਾ ਉਹ ਆਪਣਾ ਆਪਾਂ ਛੱਡ ਦਿੰਦੇ ਆ, ਛੱਡ ਦਿੰਦੇ ਦੇ ਦਿਆਂ ਤਿਰਾਸੀ ਛੇ ਪੰਜ ਚੌਦਾਂ ਚਾਰ ਤਿਹੱਤਰ ਇਹ ਨੰਬਰ ਹੈ।
ਛੱਡ ਦੇ, ਛੱਡ ਦੇ।
ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿਆਂ ਵੀ ਤੁਸੀਂ ਕਹੋਗੇ ਨੰਬਰ ਥੱਲੇ ਲਾਇਆ ਨਹੀਂ, ਕਿਉਂਕਿ ਜਿਹੜੀਆਂ ਨਵੀਆਂ ਗਾਈਡਲਾਈਨਾਂ ਆਈਆਂ ਨਾ ਫੇਸਬੁੱਕ ਦੀਆਂ, ਉਹਨਾਂ ਨੇ ਇੱਕ ਵਾਰ ਰੈਸਟ੍ਰਿਕਸ਼ਨ ਦਿੱਤੀ ਹੋਈ ਹੈ ਇਸ ਚੀਜ਼ ਦੀ ਵੀ ਨੰਬਰ ਨਾ ਲਾਇਓ ਵੀਡੀਓ 'ਚ ਕਿਸੇ ਵੀ ਬੰਦੇ ਦਾ। ਇਸ ਕਰਕੇ ਅੱਗੇ ਦੇਣੇ ਆ ਵੀ ਫਿਰ ਜਿੱਥੇ ਜਿੱਧਰ ਨੂੰ ਤੇਲ ਦੇਖਾਂਗੇ, ਤੇਲ ਦੀ ਢਾਲ ਦੇਖਾਂਗੇ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਹਾਂਜੀ।
ਇਹ ਨੰਬਰ ਪਤਾ ਚੇਂਜ ਕਿਉਂ ਕੀਤਾ?
ਹੂੰ।
ਇਹ ਲੋਕ ਵੀਰਾਂ ਦਾ ਲਾਂਭਾ ਲਾਉਣ ਵਾਸਤੇ।
ਅੱਛਾ।
ਸਾਰੇ ਵੀਰਾਂ ਦੇ ਫੋਨ ਨਹੀਂ ਚੱਕੇ ਜਾਂਦੇ। ਮੈਂ ਪਹਿਲੀ ਵੀਡੀਓ 'ਚ ਕਿਹਾ ਸੀਗਾ ਵੀ ਬਹੁਤ ਫੋਨ ਕਾਲਾਂ ਨਹੀਂ ਚੱਕੀਆਂ ਜਾਂਦੀਆਂ।
ਹੂੰ। ਅੱਛਾ। ਹੂੰ।
ਹੁਣ ਚਾਰ ਪੰਜ ਜਾਣੇ ਆਪਣੀ ਟੀਮ ਦੇ, ਚਾਰਾਂ ਪੰਜਾਂ ਦੇ ਨੰਬਰ ਛੱਡਾਂਗੇ ਵੀ ਕਿਸੇ ਬੰਦੇ ਦਾ ਫੋਨ ਮਿਸ ਨਾ ਹੋਵੇ।
ਹੂੰ। ਬਿਲਕੁਲ ਠੀਕ।